ਪੰਜਾਬੀ ਦੇ ਵਿੱਚ ਇੱਕ ਕਹਾਵਤ ਆ, ਨਾਲੇ ਪੁੰਨ ਤੇ ਨਾਲੇ ਫਲੀਆਂ।
ਗਊਆਂ ਨੂੰ ਹਰਾ ਚਾਰਾ, ਬਜਰੰਗਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ। ਕਿਸੇ ਵੀ ਪ੍ਰਕਾਰ ਦਾ ਜਿੰਨਾ ਮਰਜ਼ੀ ਨਸ਼ਾ ਭੈੜੇ ਤੋਂ ਭੈੜਾ ਕਰਦਾ ਬੰਦਾ, ਚਾਹੇ ਉਹ ਚਿੱਟੇ ਦਾ ਕਰਦਾ, ਚਾਹੇ ਸਮੈਕ ਦਾ ਕਰਦਾ। ਗੁਰੂ ਘਰ ਮੱਥਾ ਟੇਕ ਕੇ ਗਊਆਂ ਨੂੰ 2 ਕਿਲੋ ਆਟਾ, ਕਿਲੋ ਸ਼ੱਕਰ ਲੈ ਕੇ ਪੇੜੇ ਬਣਾ ਕੇ ਮੱਥਾ ਟੇਕ ਕੇ ਉਰੇ ਆਉਣਾ। ਜਦੋਂ ਬੇਟਾ 15 ਦਿਨ ਬਾਅਦ ਦੁਬਾਰੇ ਉਹ ਬੰਦਾ ਆਉਂਦਾ ਤਾਂ ਉਹਦੇ ਚਿਹਰੇ ਦਾ ਜਿਹੜਾ ਨੂਰ ਹੈ ਉਹ ਵੱਖਰੀ ਗੱਲ ਕੁਝ ਹੋਰ ਹੁੰਦੀ ਹੈ ਪੁੱਤ। ਮੰਜੇ ਤੇ ਪਾ ਕੇ ਲਿਆਏ ਚਾਰ ਜਾਣੇ ਫੜ ਕੇ ਮੰਜੇ ਤੇ, ਡਾਕਟਰਾਂ ਨੇ ਜਵਾਬ ਦੇਤਾ ਸੀ। ਅੱਜ ਦੇਖੋ ਦੇਖੋ ਕਿਵੇਂ ਭਲਵਾਨ ਬਣਿਆ ਖੜਾ ਮੁੰਡਾ ਇਹ। ਜਦ ਮੈਂ ਖੁੱਲ ਕੇ ਦੱਸ ਪੁੱਤ ਤੂੰ ਵੀ ਮੈਂ ਛੱਡੇ ਹੀ ਨਹੀਂ ਸੀ ਕੁਛ, ਵੀ ਆਨੰਦ ਚ ਮੈਂ ਹੁਣ।
ਸਭ ਤੋਂ ਪਹਿਲਾਂ ਮੈਂ ਇਹੀ ਲੈ ਕੇ ਆਇਆ ਸੀ, ਸਭ ਤੋਂ ਪਹਿਲਾ ਬੰਦਾ ਸੀ ਇਹ।
ਹਾਂਜੀ, ਸਾਡੀ ਮਾਂ ਇਹ ਵਿਚਾਰੀ ਬਹੁਤ ਦੁਖੀ ਸੀ, ਹੁਣ ਤਾਂ ਇਹਦੇ ਏਡੀ ਕਿਰਪਾ ਹੈ ਗੁਰੂ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ, ਵੀ ਇਹ ਧਰ ਧਰ ਭੁੱਲਦੀ ਹੈ ਪੁੱਤ, ਐਡੀ ਕਿਰਪਾ ਹੈ ਬੇਟਾ।
ਦੋਨੇ ਬੱਚੇ ਨਸ਼ੇ 'ਚ ਲੱਗ ਗਏ, ਚਿੱਟਾ ਖਿੱਟਾ ਕੁਛ ਵੀ ਨਹੀਂ ਛੱਡਿਆ, ਭਾਂਡੇ ਤੱਕ ਵੀ ਨਹੀਂ ਛੱਡੇ ਮੇਰੇ। ਜਿੱਦਣ ਦੇ ਬਾਬਾ ਜੀ ਦੇ ਲੜ ਲੱਗੇ ਆ, ਬਹੁਤ ਹੀ ਬਾਬਾ ਜੀ ਦੀ ਕਿਰਪਾ।
ਮੈਂ ਅੱਜ ਤੋਂ 2 ਮਹੀਨੇ ਪਹਿਲਾਂ, ਮਤਲਬ ਕਿ 3 ਸਾਲ ਲਗਾਤਾਰ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੈਗੀ। ਮੰਨ ਕੇ ਚੱਲੋ ਸਾਰਾ ਦਿਨ, ਰਾਤ, ਸ਼ਾਮ, ਸਵੇਰ, ਦੁਪਹਿਰ, ਕੋਈ ਇਹੋ ਜਿਹਾ ਟਾਈਮ ਨਹੀਂ ਸੀ ਹੁੰਦਾ ਜਿਸ ਦਿਨ ਮੇਰਾ ਜਦੋਂ ਕਿ ਮੇਰੀ ਸ਼ਰਾਬ ਨਾ ਪੀਤੀ ਹੋਵੇ। ਉਸ ਤੋਂ ਬਾਅਦ ਸਾਡੇ ਘਰਦਿਆਂ ਨੇ ਬਾਬਾ ਜੀ ਦੀ ਵੀਡੀਓ ਦੇਖੀ ਇੰਸਟਾਗ੍ਰਾਮ 'ਤੇ, ਅਤੇ ਉਸ ਤੋਂ ਬਾਅਦ ਬਾਬਾ ਜੀ ਕੋਲ ਲੈ ਕੇ ਆਏ ਮੈਨੂੰ, ਅਤੇ ਬਾਬਾ ਜੀ ਨੇ ਮੈਨੂੰ 1 ਮਹੀਨੇ ਦੀ ਦਵਾਈ ਦਿੱਤੀ, ਅਤੇ ਮੰਨ ਕੇ ਚੱਲੋ ਵੀ ਮੇਰਾ 10-12 ਦਿਨਾਂ ਦੇ ਵਿੱਚ ਬਾਅਦ ਬਾਅਦ ਫਰਕ ਪੈਣਾ ਸ਼ੁਰੂ ਹੋ ਗਿਆ।
ਸਾਡਾ ਨੇਚਰ ਬਣਦਾ ਜਦੋਂ ਸਾਡੇ ਬੱਚੇ ਇਹਨਾਂ ਦੇ ਆਸ਼ੀਰਵਾਦ ਨਾਲ ਨਰਕ ਦੀ ਜ਼ਿੰਦਗੀ ਤੋਂ ਸਵਰਗ ਦੀ ਜ਼ਿੰਦਗੀ 'ਚ ਆਉਂਦੇ ਨੇ। ਪੈਸੇ ਦਾ ਟਿਕਾਊ ਨਹੀਂ ਹੈਗਾ, ਮੁਕੱਦਮੇ ਚੱਲਦੇ ਨੇ, ਕੋਰਟ ਕਚਹਿਰੀਆਂ 'ਚ ਕੇਸ ਚੱਲਦੇ ਨੇ। ਉਹ ਸੱਤ ਚਾਹੇ ਉਹ America, Canada, England, France, Australia, German, ਚਾਹੇ ਬੈਠਾ ਘਰ ਬੈਠੇ ਉਹ ਅਰਦਾਸ ਕਰਵਾ ਲੈਣ, ਚਾਹੇ ਘਰ ਬੈਠੇ ਬੇਟਾ ਦਵਾਈ ਮੰਗਵਾ ਲੈਣ। ਅਸੀਂ ਪੈਸਾ ਨਹੀਂ ਕੋਈ ਲੈਂਦੇ, ਅਗਲੇ ਨੇ ਆਪਣਾ ਐਡਰੈਸ ਪਾਉਣਾ, ਅਸੀਂ ਦਵਾਈ ਬਣਾ ਕੇ ਭੇਜ ਦਿੰਦੇ ਹਾਂ ਪੁੱਤ। ਜਿਹੜੀਆਂ ਭਸਮਾਂ ਨੇ ਉਹ ਲਿਖ ਕੇ ਦਿੰਦੇ ਹਾਂ, ਅਗਲਾ ਲੈ ਕੇ ਆਉਂਦਾ, ਅਸੀਂ ਅੱਗ ਤੇ ਮਾਰ ਕੇ ਬਣਾ ਕੇ ਦੇ ਦਿੰਦੇ ਹਾਂ। ਸਤਨਾਮ ਵਾਹਿਗੁਰੂ।
ਮੈਂ ਜਿੰਨੇ ਮੁੰਡਿਆਂ ਨੂੰ ਹੁਣ ਤੱਕ ਬਾਬਾ ਜੀ ਕੋਲ ਲੈ ਕੇ ਆਇਆ, ਤਕਰੀਬਨ ਜੀ ਸਾਰੇ ਦੇ ਸਾਰੇ ਅਡਿਕਟਡ ਸੀ ਚਿੱਟੇ ਨਸ਼ੇ ਨਾਲ ਸਾਰੇ ਨਸ਼ਾ ਛੱਡ ਚੁੱਕੇ ਆ ਜੀ।
ਜੀ।
70-80 ਬੰਦਿਆਂ ਤੋਂ ਵੱਧ ਹੀ ਹੋਣਗੇ ਘੱਟੋ ਘੱਟ, ਵੀ ਮੰਨ ਕੇ ਚੱਲੋ ਸਾਰੇ ਜਾਣੇ ਬਾਬਾ ਜੀ ਕੋਲ ਮੈਂ ਲੈ ਕੇ ਆਇਆ ਦੋ ਦੋ ਚਾਰ ਚਾਰ ਕਰਕੇ, ਵੀ ਜਦੋਂ ਵੀ ਜਿਹਦਾ ਵੀ ਟਾਈਮ ਲੱਗਦਾ ਸੀਗਾ, ਤੇ ਬਾਬਾ ਜੀ ਤੋਂ ਦਵਾਈ ਲੈਤੀ। ਅੱਜ ਉਹ ਬਿਲਕੁਲ ਠੀਕ ਨੇ, ਆਪਦਾ ਕੰਮ ਕਰਦੇ ਨੇਗੇ, ਆਪਦੇ ਘਰੇ ਮਾਂ-ਬਾਪ ਦੀਆਂ ਆਂਦਰਾਂ ਸੌਖੀਆਂ ਕੀਤੀਆਂ ਉਹਨਾਂ ਨੇ ਵੀ।
ਜਦੋਂ ਪਰਮਾਤਮਾ ਨੇ ਨਾਂ ਚਮਕਾਉਣਾ, ਉਦੋਂ ਬੰਦਾ ਗਊ ਮਾਤਾ ਦੇ ਪੈਰੀਂ ਆ ਕੇ ਡਿੱਗਦਾ। ਜਦੋਂ ਬੇਟਾ ਆਪਦਾ ਨਾਂ ਖਰਾਬ ਕਰਨਾ, ਉਦੋਂ ਚਿੱਟੇ ਵਾਲਿਆਂ 'ਚ ਜਾਂਦਾ ਹੈ। ਦਿਓਲ ਮੈਰਿਜ ਪੈਲਸ, ਪਿੰਡ ਕੱਟੂ ਵਾਲੀਆਂ। ਸਾਡਾ ਇੰਸਟਾਗ੍ਰਾਮ, YouTube, Facebook Deol ਨਸ਼ਾ ਮੁਕਤ ਸੇਵਾ ਦੇ ਉੱਤੇ ਐਡ ਹੈ। ਸਾਡਾ ਮੋਬਾਈਲ ਨੰਬਰ 90418 69655, 90568 81787। ਉੱਤਰਾਖੰਡ ਹੋ ਗਿਆ, ਯੂਪੀ, ਬਿਹਾਰ, ਉੜੀਸਾ, ਹਿਮਾਚਲ ਪ੍ਰਦੇਸ਼, ਮੱਧ ਪ੍ਰਦੇਸ਼, ਗੰਗਾਨਗਰ, ਜਿੰਨੇ ਆਲੇ ਦੁਆਲੇ ਸੂਬੇ ਨੇ, ਸਾਰੇ ਦਵਾਈ ਲੈ ਕੇ ਜਾਂਦੇ ਨੇ। ਜਿਹੜੇ ਪਰਿਵਾਰਾਂ ਤੋਂ ਨਹੀਂ ਆਇਆ ਜਾਂਦਾ, ਉਹ ਬੇਟਾ ਘਰ ਬੈਠੇ ਮੰਗਵਾ ਲੈਂਦੇ ਨੇ।
ਤਾਂ ਇਸ ਦੀ ਇੱਕ ਮਿਸਾਲ ਅੱਜ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਅੱਜ ਸਾਡੀ ਜ਼ਿੰਦਗੀ ਦੇ ਵਿੱਚ ਵੱਡੀਆਂ ਸਮੱਸਿਆਵਾਂ ਨੇ, ਕੁਝ ਮਾੜੀਆਂ ਚੀਜ਼ਾਂ ਅਜਿਹੀਆਂ ਨੇ ਜਿਨ੍ਹਾਂ ਨੇ ਸਾਡੀ ਜ਼ਿੰਦਗੀ ਆ ਜਿਹੜੀ ਉਹ ਨਰਕ ਵਾਂਗ ਬਣਾ ਦਿੱਤੀ ਹੈ। ਤਾਂ ਹਰ ਕੋਈ ਚਾਹੁੰਦਾ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚੋਂ ਇਹ ਬੁਰਾਈਆਂ ਦੂਰ ਹੋ ਜਾਵਣ, ਇਹ ਸਮੱਸਿਆਵਾਂ ਨੇ ਜਿਹੜੀਆਂ ਉਹ ਦੂਰ ਹੋ ਜਾਵਣ ਅਤੇ ਮੇਰੀ ਜ਼ਿੰਦਗੀ ਆ ਜਿਹੜੀ ਉਹ ਸੋਹਣੀ ਬਣ ਜੇ, ਮੇਰੀ ਜ਼ਿੰਦਗੀ ਸਵਰਗ ਵਰਗੀ ਬਣ ਜੇ। ਤਾਂ ਅੱਜ ਇੱਕ ਅਜਿਹੀ ਐਗਜ਼ਾਮਪਲ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗਊਆਂ ਵਾਲੇ ਬਾਬਾ ਜੀ ਨੇ, ਨਾਲ ਉਹਨਾਂ ਦੇ ਸੇਵਕ ਇੱਥੇ ਮੌਜੂਦ ਨੇ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਗਊ ਮਾਤਾ ਮੌਜੂਦ ਨੇ ਅਤੇ ਇਸ ਬੀੜ ਦੇ ਵਿੱਚ ਬਜਰੰਗਬਲੀ ਦੇ ਅਵਤਾਰ ਅਤੇ ਹੋਰ ਬਹੁਤ ਸਾਰੇ ਜੰਗਲੀ ਜੀਵ ਨੇ ਜਿਹੜੇ ਉਹ ਨਿਵਾਸ ਕਰਦੇ ਨੇ ਅਤੇ ਇਸ ਬੀੜ ਦੇ ਵਿੱਚ ਇਹਨਾਂ ਸਾਰੇ ਜੀਵ ਜੰਤੂਆਂ ਦੀ ਸੇਵਾ ਕੀਤੀ ਜਾਂਦੀ ਹੈ, ਇਹਨਾਂ ਲਈ ਖੁਰਾਕ ਦਾ ਪ੍ਰਬੰਧ ਕੀਤਾ ਜਾਂਦਾ ਹੈ। ਤਾਂ ਬਾਬਾ ਜੀ, ਬੜਾ ਅਨੋਖਾ ਮੰਜ਼ਰ ਹੈ ਕਿ ਜਿਹੜੇ ਪਸ਼ੂਆਂ ਤੋਂ ਲੋਕ ਡਰ ਜਾਂਦੇ ਨੇ ਸੜਕ ਤੇ ਜਾਂਦੇ, ਤਾਂ ਤੁਹਾਡੇ ਨਾਲ ਬੜਾ ਲਾਡ ਲਡਾਉਂਦੇ ਨੇ ਉਹ।
ਇਹ ਬਾਈ ਜੀ ਇੱਕ ਇਹ ਗੁਰੂ ਨਾਨਕ ਦੇਵ ਜੀ ਨੇ ਮਹਾਂਪੁਰਸ਼ੋ ਸਾਰਿਆਂ ਨੂੰ ਨੇਕ ਸ਼ਬਦ ਸਿਖਾਇਆ ਹੈ
ਜੀ
ਵੀ ਕਰ ਕਿਰਤ ਨੇਕ ਬੰਦੇ, ਮੁਫਤ ਖਾਣਾ ਛੋੜ ਦੇ।
ਜੀ।
ਇਹ ਬੇਟਾ ਜਿਹੜਾ ਇਨਸਾਨ ਕਿਰਤ ਕਰਦਾ ਹੈ, ਦਸੇ ਨੋਹਾਂ ਦੀ ਕਿਰਤ ਕਰਕੇ ਆ ਕੇ ਇੱਕ ਇੱਕ ਪੇੜਾ ਇਹਨਾਂ ਨੂੰ ਗਊ ਮਾਤਾ ਨੂੰ ਪਾ ਕੇ ਜਾਂਦਾ ਹੈ, ਉਸ ਪਰਿਵਾਰ ਦੇ ਵਿੱਚ ਇਹ ਹੀਰੇ ਮੋਤੀਆਂ ਦੇ ਫੁੱਲਾਂ ਦੀ ਵਰਖਾ ਹੋਣ ਲਾ ਆਉਂਦੇ ਨੇ।
ਜੀ। ਜੀ। ਜੀ।
ਜਦੋਂ ਬੇਟਾ ਪਰਿਵਾਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ, ਉਦੋਂ ਇਨਸਾਨ ਦਾਨ ਕਰਦਾ ਨਹੀਂ ਥੱਕਦਾ।
ਜੀ। ਜੀ।
ਜਦੋਂ ਸਾਨੂੰ ਪਤਾ ਲੱਗ ਜਾਂਦਾ, ਕਹਿੰਦੇ ਆ ਵੀ ਬਾਬਾ ਜੀ ਸਾਡਾ ਅਮਰੀਕਾ ਮੁੰਡਾ ਗਿਆ ਸੀ, ਉੱਥੇ ਜਾ ਕੇ PR ਹੋ ਗਿਆ, ਅਸੀਂ ਆ ਕੇ ਬਾਬਾ ਜੀ ਉਰੇ ਆਟੇ ਦਾਣੇ ਦਾ ਦਾਨ ਕਰਨਾ ਹੈ।
ਜੀ। ਜੀ। ਜੀ।
ਜਦੋਂ ਬੇਟਾ ਇਹ ਮਿੱਠੇ ਪ੍ਰਸ਼ਾਦੇ ਛਕਦੀਆਂ ਨੇ, ਪੇੜੇ ਸ਼ੱਕਰ 'ਚ ਪਾ ਕੇ ਛਕਦੀਆਂ ਨੇ, ਤਾਂ ਬੇਟਾ ਫਿਰ ਨੇਚਰ ਬਣਦਾ ਇਹਨਾਂ ਦਾ ਪ੍ਰੇਮ ਕਰਨਾ ਸਾਡੇ ਨਾਲ।
ਜੀ। ਜੀ।
ਸਾਡਾ ਨੇਚਰ ਬਣਦਾ ਜਦੋਂ ਸਾਡੇ ਬੱਚੇ ਇਹਨਾਂ ਦੇ ਆਸ਼ੀਰਵਾਦ ਨਾਲ ਨਰਕ ਦੀ ਜ਼ਿੰਦਗੀ ਚੋਂ ਸਵਰਗ ਦੀ ਜ਼ਿੰਦਗੀ 'ਚ ਆਉਂਦੇ ਨੇ, ਸਾਡੀਆਂ ਧੀਆਂ ਭੈਣਾਂ ਦੀਆਂ ਕੁੱਖਾਂ ਹਰੀਆਂ ਹੁੰਦੀਆਂ ਨੇ, ਸਾਡੇ ਜਿਹੜੇ ਬੱਚੇ ਜੇਲ੍ਹਾਂ ਦੇ ਵਿੱਚ ਬੈਠੇ 20-20 ਸਾਲ ਬਾਅਦ ਬਰੀ ਹੁੰਦੇ ਨੇ, ਇਹਨਾਂ ਦੀ ਅਪਾਰ ਸ਼ਕਤੀ ਨਾਲ। ਜਿਹੜੇ ਲੋਕ ਕਹਿੰਦੇ ਨੇ ਵੀ ਸਾਡੇ 22-22 ਲੱਖ ਰੁਪਇਆ ਲੱਗਣਾ ਹੈ, ਸਾਡਾ ਹਾਰਟ ਬਦਲਿਆ ਜਾਣਾ ਹੈ, ਹਾਰਟ ਵੀਕਨੈਸ ਹੋਇਆ ਪਿਆ ਹੈ, ਉਹ ਜਦੋਂ ਠੀਕ ਹੁੰਦੇ ਆ ਇਹਨਾਂ ਦੀ ਸ਼ਕਤੀ ਨਾਲ, ਤਾਂ ਬੇਟਾ ਨੇਚਰ ਬਣਦਾ ਹੈ ਸਾਡੇ ਤੇ ਖੁਸ਼ੀ ਆਉਣੀ ਤੇ ਸਾਡੀ ਗਊ ਮਾਤਾ ਤੇ ਖੁਸ਼ੀ ਆਉਣੀ।
ਜੀ ਜੀ। ਤਾਂ ਬਾਬਾ ਜੀ, ਤੁਹਾਡਾ ਇੱਕ ਕਾਰਡ ਹੈ, ਤਾਂ ਇੱਕ ਵਾਰ ਕਾਰਡ ਆ ਜਿਹੜਾ ਉਹ ਜ਼ਰੂਰ ਸਾਡੇ ਨਾਲ ਸਾਂਝਾ ਕਰੋ।
ਹਾਂਜੀ। ਹਾਂਜੀ
ਤਾਂ ਉਸ ਦੇ ਵਿੱਚ ਇੱਕ ਬੜੀ ਦਿਲਚਸਪ ਗੱਲ ਆ ਜਿਹੜੀ ਉਹ ਲਿਖੀ ਹੋਈ ਹੈ, ਤਾਂ ਇੱਕ ਵਾਰ ਕਾਰਡ ਆ ਜਿਹੜਾ ਉਹ ਵੀ ਸੰਗਤ ਨੂੰ ਦਿਖਾਵਾਂਗੇ।
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ, ਤੁਸੀਂ ਉਹ ਬਹੁਤ ਸਾਰੀਆਂ ਐਡਾਂ ਦੇਖੀਆਂ ਹੋਣੀਆਂ, ਬਹੁਤ ਸਾਰੇ ਤੁਸੀਂ ਅਜਿਹੇ ਫਲੈਕਸ ਬੋਰਡ ਦੇਖੇ ਹੋਣੇ ਜਿਨ੍ਹਾਂ ਤੇ ਲਿਖਿਆ ਹੁੰਦਾ ਏ ਨਸ਼ਾ ਛਡਾਊ ਕੇਂਦਰ, ਨਸ਼ਾ ਮੁਕਤੀ ਹਸਪਤਾਲ, ਤੇ ਇਸ ਤਰ੍ਹਾਂ ਦੇ ਵੱਖੋ ਵੱਖ ਨਾਮ ਦਿੱਤੇ ਜਾਂਦੇ ਨੇ। ਲੇਕਿਨ ਇੱਥੇ ਲਿਖਿਆ ਹੋਇਆ ਏ ਦਿਓਲ ਨਸ਼ਾ ਮੁਕਤ ਸੇਵਾ। ਤਾਂ ਬਾਬਾ ਜੀ, ਇਹ ਕੀ ਚੀਜ਼ ਆ, ਸੇਵਾ ਕੀ ਚੀਜ਼ ਆ? ਕਿਉਂਕਿ ਲੋਕ ਤਾਂ ਹਜ਼ਾਰਾਂ ਰੁਪਏ, ਲੱਖਾਂ ਰੁਪਏ ਖਰਚਣ ਨੂੰ ਤਿਆਰ ਰਹਿੰਦੇ ਨੇ ਕਿ ਸਾਡਾ ਪੁੱਤ ਨਸ਼ੇ ਛੱਡ ਦੇਵੇ।
ਸੇਵਾ ਬੇਟਾ ਇਸ ਤਰ੍ਹਾਂ ਹੈ, ਸਾਡੇ ਤੇ ਗੁਰੂ ਮਹਾਰਾਜ ਦੀ ਬਹੁਤ ਵੱਡੀ ਅਪਾਰ ਕਿਰਪਾ ਹੈ। ਸਾਡੇ ਤੇ ਅਮਰੀਕਾ ਦੇ ਵਿੱਚ ਸਾਡੇ ਆਪਦੇ ਕਾਰੋਬਾਰ ਨੇ ਪੁੱਤਰ, ਸਾਡੇ ਉਰੇ ਜ਼ਮੀਨ ਖੇਤੀਬਾੜੀ ਬਹੁਤ ਖੁੱਲ੍ਹੀ ਹੈ, ਉਰੇ ਆਪਣੇ ਮੈਰਿਜ ਪੈਲਸ ਨੇ ਬੇਟਾ, ਆੜ੍ਹਤ ਦੇ ਕੰਮਾਂ ਨੇ ਪੁੱਤਰ, ਅਸੀਂ ਸੇਵਾ ਹੀ ਕਰਦੇ ਹਾਂ।
ਜੀ। ਜੀ। ਜੀ।
ਅਸੀਂ ਗਊਆਂ ਨੂੰ ਸਵੇਰੇ 2 ਵਜੇ ਉਰੇ ਅਰਦਾਸ ਬੇਨਤੀ ਹੁੰਦੀ ਹੈ, ਗਊਆਂ ਨੂੰ ਹਰਾ ਚਾਰਾ, ਬਜਰੰਗਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ। ਕਿਸੇ ਵੀ ਪ੍ਰਕਾਰ ਦਾ ਜਿੰਨਾ ਮਰਜ਼ੀ ਨਸ਼ਾ ਭੈੜੇ ਤੋਂ ਭੈੜਾ ਕਰਦਾ ਬੰਦਾ, ਚਾਹੇ ਉਹ ਚਿੱਟੇ ਦਾ ਕਰਦਾ, ਚਾਹੇ ਸਮੈਕ ਦਾ ਕਰਦਾ, ਚਾਹੇ ਉਹ ਇੰਜੈਕਸ਼ਨ ਲਾਉਂਦਾ, ਚਾਹੇ ਪੰਨੀ 'ਤੇ ਪੀਂਦਾ, ਚਾਹੇ ਭੁੱਕੀ, ਫੀਮ, ਸ਼ਰਾਬ, ਗਾਂਜਾ, ਮੈਡੀਕਲ ਗੋਲੀਆਂ, ਜੋ ਮਰਜ਼ੀ ਕਰਦਾ, ਚਾਹੇ ਉਹਦੀਆਂ ਬ੍ਰੇਨ ਦੀਆਂ ਨਸਾਂ ਵੀਕ ਹੋਈਆਂ ਪਈਆਂ ਨੇ, ਪਾਗਲ ਹੋ ਚੁੱਕਿਆ, ਤਾਂ ਬੇਟਾ ਉਹਨੇ ਸਿਰਫ ਗੁਰੂ ਘਰ ਮੱਥਾ ਟੇਕ ਕੇ ਗਊਆਂ ਨੂੰ 2 ਕਿਲੋ ਆਟਾ, ਕਿਲੋ ਸ਼ੱਕਰ ਲੈ ਕੇ ਪੇੜੇ ਬਣਾ ਕੇ ਮੱਥਾ ਟੇਕ ਕੇ ਉਰੇ ਆਉਣਾ।
ਜਦੋਂ ਬੇਟਾ 15 ਦਿਨ ਬਾਅਦ ਦੁਬਾਰੇ ਉਹ ਬੰਦਾ ਆਉਂਦਾ ਹੈ ਤਾਂ ਉਹਦੇ ਚਿਹਰੇ ਦਾ ਜਿਹੜਾ ਨੂਰ ਹੈ ਉਹ ਵੱਖਰੀ ਗੱਲ ਕੁਝ ਹੋਰ ਹੁੰਦੀ ਹੈ ਪੁੱਤ। ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋ ਜਾਂਦੀ ਹੈ। ਜਿਹੜੇ ਬੱਚਿਆਂ ਦੇ ਨੂਰ ਚੜ੍ਹਿਆ ਹੈ, ਉਹ ਬੱਚੇ ਨਾਲ ਨੇ। ਤੁਸੀਂ ਮਾੜਾ ਜਿਹਾ ਦੱਸੋ ਬਾਈ ਜੀ, ਕੀ ਨਸ਼ਾ ਕਰਦੇ ਤੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੋਂ 2 ਮਹੀਨੇ ਪਹਿਲਾਂ, ਮਤਲਬ ਕਿ 3 ਸਾਲ ਲਗਾਤਾਰ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੈਗੀ। ਮੰਨ ਕੇ ਚੱਲੋ ਸਾਰਾ ਦਿਨ ਰਾਤ, ਸ਼ਾਮ, ਸਵੇਰ, ਦੁਪਹਿਰ, ਕੋਈ ਇਹੋ ਜਿਹਾ ਟਾਈਮ ਨਹੀਂ ਸੀ ਹੁੰਦਾ ਜਿਸ ਦਿਨ ਮੇਰਾ ਜਦੋਂ ਕਿ ਮੇਰੀ ਸ਼ਰਾਬ ਨਾ ਪੀਤੀ ਹੋਵੇ। ਉਸ ਤੋਂ ਬਾਅਦ ਸਾਡੇ ਘਰਦਿਆਂ ਨੇ ਬਾਬਾ ਜੀ ਦੀ ਵੀਡੀਓ ਦੇਖੀ ਇੰਸਟਾਗ੍ਰਾਮ 'ਤੇ, ਅਤੇ ਉਸ ਤੋਂ ਬਾਅਦ ਬਾਬਾ ਜੀ ਕੋਲ ਲੈ ਕੇ ਆਏ ਮੈਨੂੰ, ਅਤੇ ਬਾਬਾ ਜੀ ਨੇ ਮੈਨੂੰ 1 ਮਹੀਨੇ ਦੀ ਦਵਾਈ ਦਿੱਤੀ ਅਤੇ ਮੰਨ ਕੇ ਚੱਲੋ ਵੀ ਮੇਰਾ 10-12 ਦਿਨਾਂ ਦੇ ਵਿੱਚ ਬਾਅਦ ਬਾਅਦ ਫਰਕ ਪੈਣਾ ਸ਼ੁਰੂ ਹੋ ਗਿਆ।
ਜੀ। ਜੀ। ਜੀ।
ਉਸ ਤੋਂ ਮੁੜ ਕੇ ਮੈਂ 1 ਮਹੀਨਾ ਦਵਾਈ ਪੂਰੀ ਖਾਧੀ। ਉਸ ਤੋਂ ਮੁੜ ਕੇ ਮੈਂ ਅੱਜ ਤੱਕ ਕੋਈ ਨਸ਼ਾ ਹੋਰ ਤਾਂ ਮੈਂ ਕੋਈ ਕਰਦਾ ਨਹੀਂ ਸੀ, ਬਸ ਇਕੱਲੀ ਸ਼ਰਾਬ ਹੀ ਪੀਂਦਾ ਸੀਗਾ। ਉਸ ਤੋਂ ਮੁੜ ਕੇ ਮੈਂ ਬਿਲਕੁਲ ਸ਼ਰਾਬ ਬੰਦ ਕਰਤੀ, ਬਿਲਕੁਲ ਠੀਕ ਹੋ ਗਿਆ ਉਸ ਤੋਂ ਬਾਅਦ।
ਤਾਂ ਜਦ ਸ਼ਰਾਬ ਪੀਂਦੇ ਸੀ ਜ਼ਿੰਦਗੀ ਕਿਹੋ ਜਿਹੀ ਸੀ ਤੇ ਹੁਣ ਜ਼ਿੰਦਗੀ ਕਿਹੋ ਜਿਹੀ ਆ?
ਪਹਿਲਾਂ ਤਾਂ ਜ਼ਿੰਦਗੀ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ ਜੀ ਜਦੋਂ ਸ਼ਰਾਬ ਪੀਂਦਾ ਸੀਗਾ। ਜ਼ਿੰਦਗੀ ਦਾ ਤਾਂ ਹੁਣ ਪਤਾ ਲੱਗਿਆ ਵੀ ਕੀ ਜ਼ਿੰਦਗੀ ਹੁੰਦੀ ਹੈ ਕੀ ਨਹੀਂ, ਉਹ ਵੀ ਮਹਾਂਪੁਰਸ਼ਾਂ ਦੀ ਕਿਰਪਾ ਕਰਕੇ।
ਤਾਂ ਤੁਸੀਂ ਆਪਣੇ ਕੁਝ ਹੋਰ ਦੋਸਤਾਂ ਮਿੱਤਰਾਂ ਦਾ ਵੀ ਨਸ਼ਾ ਛਡਾਇਆ ਹੋਣਾ?
ਹਾਂਜੀ ਹਾਂਜੀ ਹਾਂਜੀ। ਮੇਰੀ ਸਰਕਲ ਦੇ ਵਿੱਚ ਮੰਨ ਕੇ ਚੱਲੋ 70-80 ਦੋਸਤ ਸੀਗੇ ਮੇਰੇ, ਮਤਲਬ ਕਿ ਰਿਸ਼ਤੇਦਾਰ, ਰਿਲੇਟਿਵ ਸਾਰਾ ਮਿਲਾ ਕੇ ਇਸ ਤੋਂ ਜ਼ਿਆਦਾ ਹੀ ਹੋਣੇ ਹੈਗੇ ਵੀ ਜਿੰਨੇ ਕੁ ਮੈਨੂੰ ਯਾਦ ਨੇਗੇ। 70-80 ਬੰਦਿਆਂ ਤੋਂ ਵੱਧ ਹੀ ਹੋਣਗੇ ਘੱਟੋ ਘੱਟ ਵੀ। ਮੰਨ ਕੇ ਚੱਲੋ ਸਾਰੇ ਜਾਣੇ ਬਾਬਾ ਜੀ ਕੋਲ ਮੈਂ ਲੈ ਕੇ ਆਇਆ 2-2 4-4 ਕਰਕੇ, ਵੀ ਜਦੋਂ ਵੀ ਜਿਹਦਾ ਵੀ ਟਾਈਮ ਲੱਗਦਾ ਸੀਗਾ, ਅਤੇ ਬਾਬਾ ਜੀ ਤੋਂ ਦਵਾਈ ਲੈਤੀ। ਅੱਜ ਉਹ ਬਿਲਕੁਲ ਠੀਕ ਨੇ, ਆਪਦਾ ਕੰਮ ਕਰਦੇ ਨੇਗੇ, ਆਪਦੇ ਘਰੇ ਮਾਂ ਬਾਪ ਦੀਆਂ ਆਂਦਰਾਂ ਸੌਖੀਆਂ ਕੀਤੀਆਂ ਉਹਨਾਂ ਨੇ ਵੀ। ਉਹ ਵੀ ਪਹਿਲਾਂ ਮੇਰੇ ਵਾਂਗੂ ਬਹੁਤ ਘਰੇ ਹੈਰਾਨ ਕਰਦੇ ਸੀ, ਪਰੇਸ਼ਾਨ ਕਰਦੇ ਸੀਗੇ, ਲੜਦੇ ਸੀ, ਝਗੜਦੇ ਸੀ, ਨਸ਼ੇ ਵਾਸਤੇ ਪੈਸੇ ਮੰਗਦੇ ਸੀਗੇ। ਹੁਣ ਮਾਂ ਬਾਪ ਕਿੱਥੋਂ ਦੇਣ?
ਇੱਕ ਸਰਦਾਰ ਸਾਹਿਬ, ਇਹ ਮੁੰਡੇ ਨੇ ਜਿਹੜੇ ਮੁੰਡੇ ਚਿੱਟਾ ਪੀਂਦੇ ਤੇ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਪ੍ਰਸ਼ਾਦਾ ਵੀ ਨਹੀਂ ਬਣਦਾ ਸੀਗਾ, ਓਨੀ ਕੁ ਦਿਹਾੜੀ ਕਰਦੇ ਤੇ ਓਨੇ ਕੁ ਦਾ ਇੰਜੈਕਸ਼ਨ ਲਾ ਸਕਦੇ ਲਾਉਂਦੇ ਤੇ ਪਤਾ ਨਹੀਂ ਕਿੰਨੇ ਕੁ ਮੁੰਡੇ ਦਾ ਇਹਨੇ ਸਾਡੇ ਤੋਂ ਇਲਾਜ ਕਰਵਾਇਆ। ਇਹ ਵੀ ਮੁੰਡਾ ਇੱਕ ਧਰਮ ਦੇ ਯੋਗ ਕੰਮ ਕਰਨ ਵਾਲਾ ਬੰਦਾ ਹੈ। ਬਦਲ ਨਾ ਇਹਨਾਂ ਦਾ ਵੀ ਧੰਨਵਾਦ ਬਣਦਾ ਪੁੱਤ।
ਤਾਂ ਬਾਈ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜੀ।
ਮੈਂ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਹਲਕਾ ਰਾਮਪੁਰਾ ਫੂਲ ਦੇ ਵਿੱਚ ਦੁੱਲੇ ਵਾਲਾ ਪਿੰਡ ਹੈ ਜੀ ਮੇਰਾ।
ਜੀ।
ਹਾਂਜੀ, ਮੈਂ ਜੀ ਸਾਡੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਚਿੱਟਾ ਸੀ ਤੇ ਮੈਂ ਜਿੰਨੇ ਮੁੰਡਿਆਂ ਨੂੰ ਹੁਣ ਤੱਕ ਬਾਬਾ ਜੀ ਕੋਲ ਲੈ ਕੇ ਆਇਆ, ਤਕਰੀਬਨ ਜੀ ਸਾਰੇ ਦੇ ਸਾਰੇ ਅਡਿਕਟਡ ਸੀ ਚਿੱਟੇ ਨਸ਼ੇ ਨਾਲ, ਸਾਰੇ ਨਸ਼ਾ ਛੱਡ ਚੁੱਕੇ ਆ ਜੀ।
ਜੀ। ਜੀ। ਜੀ। ਜੀ। ਤਾਂ ਕਿੰਨੇ ਕੁ ਨੌਜਵਾਨਾਂ ਦਾ ਨਸ਼ਾ ਤੁਸੀਂ ਬਾਬਾ ਜੀ ਦੀ ਮਦਦ ਨਾਲ ਛੁਡਵਾਇਆ ਜੀ?
ਮੇਰੇ ਕੋਲ ਨਾ ਜੀ ਘਰ ਬੁੱਕ ਆਈ ਪਈ ਆ, ਜਿੰਨੇ ਮੁੰਡਿਆਂ ਨੂੰ ਮੈਂ ਨਸ਼ੇ ਛਡਾਏ ਹੈਗੇ ਸਾਰਿਆਂ ਦੇ ਤੱਕ ਨਾਂ ਲਿਖੇ ਹੋਏ ਆ ਮੇਰੇ ਕੋਲੇ। ਲਗਭਗ 150 ਮੁੰਡਾ ਲੈ ਕੇ ਆਇਆ ਹੋਊਗਾ ਜੀ ਮੈਂ। ਹਾਂਜੀ ਹਾਂ।
ਆਹ ਦੇਖੋ ਜੀ, ਆਹ ਮੁੰਡਾ ਆਪ ਚਿੱਟੇ ਦਾ ਨਸ਼ਾ ਕਰਦਾ ਸੀ। ਜਮਾ ਖੁੱਲ ਕੇ ਦੱਸ ਪੁੱਤ ਤੂੰ ਵੀ ਮੈਂ ਛੱਡੇ ਹੀ ਨਹੀਂ ਸੀ ਕੁਛ ਵੀ ਆਨੰਦ ਜਾਂ ਮੈਂ ਹੁਣ।
ਜੀ।
ਸਭ ਤੋਂ ਪਹਿਲਾਂ ਮੈਂ ਇਹੀ ਲੈ ਕੇ ਆਇਆ ਸੀ, ਸਭ ਤੋਂ ਪਹਿਲਾ ਬੰਦਾ ਸੀ ਇਹ।
ਹਾਂਜੀ ਹਾਂ, ਸਾਡੇ ਹੁਣ ਪਛਾਣ 'ਚ ਹੀ ਨਹੀਂ
ਜੀ।
ਸਭ ਤੋਂ
ਹੁਣ ਜਿਮ ਲਾਉਂਦਾ ਜੀ ਇਹ ਮੁੰਡਾ
ਆਇਆ।
ਪਹਿਲਾਂ ਸਭ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰੇ।
ਜੀ। ਹਾਂ।
ਵੀਰੇ, ਮੈਂ ਵੀ ਚਿੱਟੇ ਦਾ ਨਸ਼ਾ ਕਰਦਾ ਸੀ ਬਹੁਤ ਟਾਈਮ ਕਰਦਾ।
ਦੇਖੋ ਹੁਣ ਮੁੰਡੇ ਦੇ ਡੋਲੇ ਕਿਹੋ ਜਿਹੇ ਹੋਏ ਪਏ ਨੇ ਸਾਡੇ। ਉਦੋਂ ਇਹ ਮੰਜੇ ਤੇ ਪਾ ਕੇ ਲਿਆਏ ਤੇ ਚਾਰ ਜਾਣੇ ਫੜ ਕੇ ਮੰਜੇ ਤੇ, ਡਾਕਟਰਾਂ ਨੇ ਜਵਾਬ ਦੇਤਾ ਸੀ।
ਜੀ।
ਅੱਜ ਦੇਖੋ ਦੇਖੋ ਕਿਵੇਂ ਭਲਵਾਨ ਬਣਿਆ ਖੜਾ ਮੁੰਡਾ ਇਹ।
ਜੀ।
ਬਾਕੀ ਜੀ ਸਭ ਤੋਂ ਜਿਹੜੀ ਮੇਨ ਗੱਲ ਆ ਜੀ, ਉਹ ਪਰਮਾਤਮਾ ਜਾਣਦਾ ਹਨਾ ਜੀ, ਜਿਹੜੀ ਸਾਨੂੰ ਜਚੀ ਹੈਗੀ।
ਜੀ
ਬਾਬਾ ਜੀ ਗਊਆਂ ਦੀ ਸੇਵਾ ਕਰਦੇ ਆ, ਜੋ ਸਾਡੇ ਮਨ ਨੂੰ ਜਿਹੜੀ ਚੀਜ਼ ਜਚੀ ਆ ਅਸੀਂ ਉਹ ਕਹਿੰਦੇ ਆ ਵੀ ਪਰਮਾਤਮਾ ਕੰਨੋਂ ਹੀ ਗਊਆਂ ਦੀ ਸੇਵਾ ਕਰਦੇ ਆ।
ਜੀ
ਜਿਹੜੇ ਬੰਦੇ ਨੇ ਵੀ ਨਸ਼ਾ ਛੱਡਣਾ, ਜਦੋਂ ਵੀ ਉਹਨੇ ਆਉਣਾ, ਸ਼ੱਕਰ ਲੈ ਕੇ ਆਉਣੀ ਆ, ਗੁੜ ਲੈ ਕੇ ਆਉਣਾ, ਠੀਕ ਆ, ਗਊਆਂ ਦੀ ਸੇਵਾ ਕਰਵਾਉਂਦੇ ਆ ਉਹਦੇ ਹੱਥੋਂ ਜਿਹਨੇ ਨਸ਼ਾ ਛੱਡਣਾ।
ਜੀ
ਇਹ ਤਾਂ ਪਰਮਾਤਮਾ ਦੀ, ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ, ਇਹਨਾਂ ਦੇ ਬਚਨ ਹੀ ਪੂਰੇ ਹੁੰਦੇ ਆ।
ਜੀ
ਬਸ ਇੱਕ ਬਚਨਾਂ ਦੇ ਸਦਕੇ ਬੰਦੇ ਦਾ ਮਨ ਚੇਂਜ ਹੋ ਜਾਂਦਾ, ਇਹਨਾਂ ਦੀ ਮਹਾਂਪੁਰਸ਼ਾਂ ਦੀ ਦਵਾਈ ਕੰਮ ਕਰਦੀ ਹੈ, ਜਿਹੜੀ ਸਭ ਤੋਂ ਮੇਨ ਗੱਲ ਆ ਜੀ।
ਜੀ ਜੀ ਜੀ। ਤਾਂ ਬਾਈ ਜੀ ਤੁਸੀਂ ਫਿਰ ਨਸ਼ਾ,
ਹਾਂਜੀ,
ਬੋਲੇ ਸੋਨਾ।
ਤਾਂ ਬਾਈ ਜੀ ਤੁਸੀਂ ਖੁਦ ਨਸ਼ਾ ਛੱਡਿਆ ਏ, ਉਸ ਤੋਂ ਬਾਅਦ ਤੁਸੀਂ ਹੋਰਾਂ ਨੂੰ ਵੀ ਕਿਹਾ ਹੋਣਾ ਕਿ ਮੇਰੇ ਨਾਲ ਚਲੋ, ਆਜੋ, ਤੁਹਾਡੀ ਜ਼ਿੰਦਗੀ ਸੌਖੀ ਕਰ ਦੇਵਾਂ।
ਬਹੁਤ ਬੰਦਿਆਂ ਦਾ ਨਸ਼ਾ ਬਈ ਛੁਡਵਾਇਆ ਉਦੋਂ ਬਾਅਦ ਚ।
ਜੀ
ਪਹਿਲਾਂ ਆਪ ਛੱਡਿਆ, ਮੁੜ ਕੇ ਬਹੁਤ ਬੰਦਿਆਂ ਨੂੰ ਅਸੀਂ ਲੈ ਕੇ ਆਏ ਹਾਂ। ਅਸੀਂ ਹੁਣ ਵੀ ਕਹਿੰਦੇ ਹਾਂ, ਹਲਕਾ ਰਾਮਪੁਰਾ ਫੂਲ 'ਚ ਅਸੀਂ ਨੰਬਰ ਬੋਲ ਦਿੰਦੇ ਹਾਂ, ਜੇ ਵੀ ਕੋਈ ਬਾਬਾ ਜੀ ਕੋਲੇ ਆਉਣਾ ਚਾਹੁੰਦਾ, ਨਸ਼ਾ ਛੱਡਣਾ ਚਾਹੁੰਦਾ, 1 ਰੁਪਈਆ ਵੀ ਉਹਦਾ ਖਰਚ ਨਹੀਂ ਹੋਣਾ। ਨਾ ਅਸੀਂ ਤੇਲ ਪਵਾਈਏ ਗੱਡੀ 'ਚ, ਨਾ ਬਾਬਾ ਜੀ ਤੋਂ ਪੈਸੇ ਲੈਂਦੇ, ਇਹਨਾਂ ਤੋਂ ਵੀ ਫ੍ਰੀ ਦਵਾਈ ਦਵਾਵਾਂਗੇ।
ਜੀ।
ਅਤੇ ਪਰ ਇੱਕ ਵਾਰ ਵੀ ਜ਼ਰੂਰ ਮਿਲਿਓ। ਕੋਈ ਨਸ਼ਾ ਕਰਦੇ ਉਦੋਂ ਕੋਈ ਜ਼ਿੰਦਗੀ ਨਹੀਂ ਹੁੰਦੀ, ਇੱਕ ਜਿਉਂਦੀ ਲੋਥ ਹੀ ਹੁੰਦੀ ਹੈ ਤੁਰੀ ਫਿਰਦੀ।
ਕਿੰਨੇ ਸਾਲ ਤੁਸੀਂ ਨਸ਼ਾ ਕੀਤਾ
ਅਸੀਂ ਤਕਰੀਬਨ 2-2.5 ਸਾਲ ਕਰਿਆ ਜੀ।
ਚਿੱਟੇ ਦਾ, ਤੇ ਛੱਡੇ ਨੂੰ ਕਿੰਨਾ ਸਮਾਂ ਹੋ ਗਿਆ?
ਹਾਂਜੀ, ਸਮੇਂ ਨੂੰ 1 ਸਾਲ ਹੋ ਗਏ ਜੀ।
ਜੀ। ਤਾਂ ਇਹ ਵਾਲਾ 1 ਸਾਲ ਅਤੇ ਉਹ ਪਿਛਲੇ 2.5 ਸਾਲ ਜਦੋਂ ਕੰਪੇਅਰ ਕਰਦੇ ਹੋ ਤਾਂ ਕਿਸ ਨਤੀਜੇ 'ਤੇ ਪਹੁੰਚਦੇ ਹੋ?
ਪਿਛਲੇ ਤਾਂ ਯਾਦ ਕਰਕੇ ਬਈ ਉਹ ਤਾਂ ਬਸ ਇੱਕ।
ਹੁਣ ਤਾਂ ਜੀ ਇਹਨੂੰ 20-25 ਪਿੰਡਾਂ ਦੇ ਵਿੱਚ ਨਾਮ ਤੋਂ ਜਾਣਿਆ ਜਾਂਦਾ ਹੈ। ਉਹ ਸ਼ਖਸ ਦੇ ਉੱਤੇ ਨਾਂ ਆਉਂਦਾ ਇਹ ਮੁੰਡਿਆਂ ਦਾ ਵੀ ਜਿਨ੍ਹਾਂ ਨੇ 1000 ਪਰਿਵਾਰਾਂ ਦੇ ਘਰਾਂ ਦੀਆਂ ਰੋਟੀਆਂ ਸੇਕਦੀਆਂ ਕੀਤੀਆਂ ਨੇ ਪੁੱਤ। ਪਹਿਲਾਂ ਪਰਿਵਾਰ ਇਹਨਾਂ ਤੋਂ ਡਰਦੇ ਨੇ ਵੀ ਜੇ ਮੁੰਡਾ ਨਾਲ ਨਾਲ ਰਲ ਗਿਆ ਕਿਤੇ ਮੁੰਡਾ ਚਿੱਟਾ ਨਾ ਲਾਉਣ ਲੱਗ ਜੇ। ਹੁਣ ਕਹਿੰਦੇ ਨੇ ਵੀ ਜੇ ਸਾਡਾ ਬੱਚਾ ਇਹਨਾਂ ਨਾਲ ਵਗ ਜੇ ਤਾਂ ਜਿੰਮ ਲਾਉਣ ਲੱਗ ਜੇ। ਇੰਨਾ ਫਰਕ ਹੈ ਬੇਟਾ।
ਤਾਂ ਇਹ ਵੀ ਬਹੁਤ ਵੱਡੀ ਗੱਲ ਹੈ, ਇੱਕ ਪਾਸੇ ਨਸ਼ਾ ਛੱਡਿਆ ਜਾ ਰਿਹਾ ਹੈ, ਦੂਜੇ ਪਾਸੇ ਤੰਦਰੁਸਤੀ ਵਾਸਤੇ ਉਹਨਾਂ ਨੂੰ ਪ੍ਰੇਰਿਆ ਜਾ ਰਿਹਾ ਹੈ।
ਹਾਂਜੀ ਹਾਂਜੀ ਹੈ।
ਹਾਂ ਜੀ ਹਾਂ, ਬਹੁਤ ਵਧੀਆ। ਸਾਡੇ ਭਾਰਤ ਤਾਂ ਜਾਣੀ ਕਿ ਬਾਬਾ ਜੀ ਦੂਜੇ ਰੱਬ ਹੀ ਹੈ ਜੀ।
ਜੀ
ਬਹੁਤ ਹੀ ਇਹਨਾਂ ਦੇ ਵਾਹਿਗੁਰੂ ਦੀ ਕਿਰਪਾ ਹੀ ਇਹਨਾਂ ਤੇ ਇੰਨੀ, ਇਹਨਾਂ ਦੇ ਬੋਲ ਹੀ ਪੂਰੇ ਹੁੰਦੇ ਆ ਜੀ ਇੱਕ ਕਿੰਨਾਂ ਦੇ ਵੀ।
ਜੀ
ਪਰ ਅਸੀਂ ਕਿਹੜੇ ਵੀ ਮੁੰਡੇ ਇਹਨਾਂ ਕੋਲ ਹੁਣ ਵੀ 2 ਮੁੰਡੇ ਲੈ ਕੇ ਆਏ ਜੀ,
ਜੀ।
ਹੁਣ ਵੀ ਲੈ ਕੇ ਆਏ ਦਵਾਈ।
ਅਤੇ ਅਸੀਂ ਵੀ ਕਹਿੰਦੇ ਵੀ ਜਿਹੜਾ ਵੀ ਕੋਈ ਧੀ ਪੁੱਤ ਨਸ਼ਾ ਕਰਦਾ, ਇੱਕ ਵਾਰੀ ਬਾਬੇ ਜੀ ਦਾ ਨੰਬਰ।
ਇੱਕ ਚੀਜ਼ ਇਹ ਵੀ ਹੁੰਦੀ ਹੈ ਨਾ ਕਿ ਨਸ਼ੇ ਕਰਦੇ ਨੇ ਜੀ, ਨਸ਼ੇ ਮਹਿੰਗੇ ਨੇ, ਦਿਹਾੜੀ ਤਾਂ ਬੰਦਾ 500 ਕਮਾ ਲੂ, 700 ਕਮਾ ਲੂ, ਨਸ਼ੇ ਨੇ ਹਜ਼ਾਰਾਂ 'ਚ, ਫਿਰ ਉਹ ਚੋਰੀਆਂ ਕਰਨ ਲੱਗ ਜਾਂਦੇ ਨੇ। ਤਾਂ ਇਹੋ ਜਿਹੇ ਵੀ ਹੋਣੇ ਜਿਹੜੇ ਆਹ ਰਾਹ ਛੱਡ ਕੇ ਹੁਣ ਆਪਣੇ ਕੰਮੋਂ ਕਾਰੀ ਵੀ ਲੱਗੇ ਹੋਣੇ।
ਜਦੋਂ ਬੇਟਾ ਬੰਦਾ ਨਸ਼ਾ ਕਰਦਾ ਹੈ, ਉਹ ਚੋਰੀ ਕਰੇ ਨਾ ਕਰੇ, ਜਿਹੜਾ ਇਨਸਾਨ ਨਸ਼ਾ ਕਰਨ ਲੱਗ ਗਿਆ ਉਹ ਚੋਰ, ਠੱਗ, ਝੂਠਾ, ਸਾਰੇ ਉਹ 'ਚ ਗੁਣ ਪ੍ਰਮਾਤਮਾ ਪਾ ਦਿੰਦਾ ਪੁੱਤ।
ਜੀ ਜੀ।
ਜਦੋਂ ਬੰਦੇ ਤੇ ਕੋਈ ਲਾਲ ਲਕੀਰ ਲੱਗਣੀ ਹੁੰਦੀ ਹੈ, ਉਦੋਂ ਬੇਟਾ ਉਹਦੀ ਮੱਤ ਮਾਰੀ ਜਾਂਦੀ ਹੈ। ਜਦੋਂ ਬਹਿ ਜਾ ਬਹਿ ਜਾ ਹੋਣੀ ਹੁੰਦੀ ਹੈ, ਪਰਮਾਤਮਾ ਦਾ ਆਸ਼ੀਰਵਾਦ ਮਿਲਣਾ ਹੁੰਦਾ ਬੇਟਾ, ਉਦੋਂ ਫਿਰ ਗਊ ਮਾਤਾ ਦੇ ਆ ਕੇ ਸਰ ਨਹੀਂ ਲੱਗਦਾ।
ਬਸ ਇੱਕੋ ਹੀ ਗੱਲ ਹੈ ਬੇਟਾ, ਜਦੋਂ ਪਰਮਾਤਮਾ ਨੇ ਨਾਂ ਚਮਕਾਉਣਾ ਹੈ, ਉਦੋਂ ਬੰਦਾ ਗਊ ਮਾਤਾ ਦੇ ਪੈਰੀਂ ਆ ਕੇ ਡਿੱਗਦਾ ਹੈ। ਜਦੋਂ ਬੇਟਾ ਆਪਦਾ ਨਾਂ ਖਰਾਬ ਕਰਨਾ ਹੈ, ਉਦੋਂ ਚਿੱਟੇ ਵਾਲਿਆਂ 'ਚ ਜਾਂਦਾ ਹੈ। ਇਹ ਦੋ ਹੀ ਗੱਲਾਂ ਨੇ ਪੁੱਤ।
ਤਾਂ ਮਾਤਾ ਜੀ ਵੀ ਨਾਲ ਆਏ ਹੋਏ ਨੇ ਜੀ।
ਸਾਡੀ ਮਾਂ ਇਹ ਵਿਚਾਰੀ ਬਹੁਤ ਦੁਖੀ ਸੀ, ਹੁਣ ਤਾਂ ਇਹਦੇ ਏਡੀ ਕਿਰਪਾ ਹੈ ਗੁਰੂ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ, ਵੀ ਇਹ ਧਰ ਧਰ ਭੁੱਲਦੀ ਹੈ ਪੁੱਤ, ਐਡੀ ਕਿਰਪਾ ਹੈ ਬੇਟਾ। ਹਾਂਜੀ।
ਬਹੁਤ ਬਾਬਾ ਜੀ ਵੱਲੋਂ ਬਹੁਤ ਕਿਰਪਾ। ਦੋਨੇ ਬੱਚੇ ਨਸ਼ੇ 'ਚ ਲੱਗ ਗਏ, ਚਿੱਟਾ ਖਿੱਟਾ ਕੁਛ ਵੀ ਨਹੀਂ ਛੱਡਿਆ, ਭਾਂਡੇ ਤੱਕ ਵੀ ਨਹੀਂ ਛੱਡੇ ਮੇਰੇ। ਜਿੱਦਣ ਦੇ ਬਾਬਾ ਜੀ ਦੇ ਲੜ ਲੱਗੇ ਆ, ਬਹੁਤ ਹੀ ਬਾਬਾ ਜੀ ਦੀ ਕਿਰਪਾ, ਬਹੁਤ ਜ਼ਿਆਦਾ ਕਿਰਪਾ। ਧੰਨ ਧੰਨ ਬਾਬਾ ਜੀ ਦਾ।
ਤਾਂ ਇੱਕ ਮਾਂ ਹੋ ਤੁਸੀਂ, ਮਾਂ ਦਾ ਦਰਦ ਸਭ ਤੋਂ ਵੱਡਾ ਹੁੰਦਾ ਹੈ ਜਿਸ ਦੇ ਪੁੱਤ ਨਸ਼ੇ 'ਚ ਲੱਗ ਜਾਣ, ਤਾਂ ਉਦੋਂ ਕੀ ਕੀ ਤੁਹਾਨੂੰ ਝੱਲਣਾ ਪਿਆ ਤੇ ਅੱਜ
ਹੁਣ ਨਹੀਂ ਤੇ ਪਹਿਲਾਂ ਦੇ ਪੁੱਤ, ਹੁਣ ਤਾਂ ਉਹ ਨਸ਼ੇ ਵਾਲੀ ਫੀਲਿੰਗ ਹੀ ਨਹੀਂ ਆਉਂਦੀ, ਹੁਣ ਤਾਂ ਉਹ ਯਾਦ ਹੀ ਨਹੀਂ। ਹੁਣ ਤਾਂ ਇਹ ਰੋਜ਼ ਪਰਾਤ ਆਟੇ ਦੀ ਪੇੜਿਆਂ ਦੀ ਬਣਾ ਲਿਆਉਂਦੀ ਸਾਡੀ ਭੈਣ, ਉਰੇ ਆ ਕੇ ਪੇੜੇ ਚਾਰਦੇ ਗਊਆਂ ਨੂੰ, ਗਊਆਂ ਨੂੰ ਦਾਣਾ ਪਾਉਂਦੀ ਆ, ਬਾਂਦਰਾਂ ਨੂੰ ਮਿੱਠੀਆਂ ਰੋਟੀਆਂ ਪਾਉਂਦੀ ਐ। ਹੁਣ ਤਾਂ ਨਜ਼ਾਰੇ ਹੀ ਵੱਖਰਾ ਬੇਟਾ।
ਹੁਣ ਤਾਂ ਬਹੁਤ ਹੀ ਕਿਰਪਾ ਬਾਬਾ ਜੀ ਦੀ,
ਹਾਂਜੀ,
ਜੀ।
ਇੰਨੀ ਕਿਰਪਾ, ਬਹੁਤ ਜ਼ਿਆਦਾ ਕਿਰਪਾ, ਜਿੰਨੀ ਅਸੀਂ ਕਰ ਵੀ ਨਹੀਂ ਸਕਦੇ ਜਿੰਨੀ ਇੰਨੀ ਕਿਰਪਾ।
ਤਾਂ ਬਾਬਾ ਜੀ, ਮਹੀਨੇ 'ਚ ਕਿੰਨੇ ਕੁ ਨੌਜਵਾਨ ਆ ਜਾਂਦੇ ਨੇ ਨਸ਼ਾ ਛੱਡਣ ਵਾਲੇ ਤੁਹਾਡੇ ਕੋਲ?
ਹਜ਼ਾਰਾਂ ਦੇ ਹਿਸਾਬ ਨਾਲ ਬੇਟਾ।
ਜੀ।
ਹਾਂ, ਹਜ਼ਾਰਾਂ ਦੇ ਹਿਸਾਬ ਨਾਲ ਪੁੱਤ।
ਜੀ।
ਹਾਂਜੀ
ਜੇ ਅਗਰ ਗੱਲ ਕੀਤੀ ਜਾਵੇ, ਤੁਸੀਂ ਹੋਰ ਵੀ ਸਮੱਸਿਆਵਾਂ ਦਾ ਹੱਲ ਕਰਦੇ ਹੋ?
ਬੇਟਾ, ਕਿਸੇ ਵੀ ਪਰਿਵਾਰ ਦੇ ਵਿੱਚ ਕੋਈ ਕਾਰੋਬਾਰ 'ਚ ਵਾਧਾ ਨਹੀਂ ਹੁੰਦਾ, ਪਰਿਵਾਰ ਦੇ ਵਿੱਚ ਹਸਬੈਂਡ ਵਾਈਫ ਦੀ ਨਹੀਂ ਬਣਦੀ, ਬੱਚਿਆਂ ਦਾ ਪਿਆਰ ਨਹੀਂ ਹੈਗਾ, ਕਾਰੋਬਾਰ 'ਚ ਵਾਧਾ ਨਹੀਂ ਹੈਗਾ, ਉਹਨਾਂ ਦੇ ਪਰਿਵਾਰ ਦੇ ਵਿੱਚ ਬਿਮਾਰੀ ਨਹੀਂ ਆਉਂਦੀ, ਪੈਸੇ ਦਾ ਟਿਕਾਊ ਨਹੀਂ ਹੈਗਾ, ਮੁਕੱਦਮੇ ਚੱਲਦੇ ਨੇ, ਕੋਰਟ ਕਚਹਿਰੀਆਂ 'ਚ ਕੇਸ ਚੱਲਦੇ ਨੇ। ਉਹ ਸੱਤ ਚਾਹੇ ਉਹ America, Canada, England, France, Australia, German, ਚਾਹੇ ਬੈਠਾ ਘਰ ਬੈਠੇ ਉਹ ਅਰਦਾਸ ਕਰਵਾ ਲੈਣ, ਚਾਹੇ ਘਰ ਬੈਠੇ ਬੇਟਾ ਦਵਾਈ ਮੰਗਵਾ ਲੈਣ, ਸਾਰਿਆਂ ਵਾਸਤੇ ਇੱਕ ਅੱਖ ਨਾਲ ਦੇਖਿਆ ਜਾਂਦਾ ਹੈ। ਕਿਸੇ ਤੋਂ ਕੋਈ ਹਾਂ, ਬਾਹਰ ਜਿਹੜੀ ਦਵਾਈ ਭੇਜਦੇ ਆ ਬੇਟਾ, ਅਸੀਂ ਪੈਸਾ ਨਹੀਂ ਕੋਈ ਲੈਂਦੇ।
ਜੀ, ਤਾਂ ਬਾਹਰ ਵੀ ਦਵਾਈ ਭੇਜ ਦਿੰਦੇ ਹੋ ਜੀ?
ਅਗਲੇ ਨੇ ਆਪਣਾ ਐਡਰੈਸ ਪਾਉਣਾ, ਅਸੀਂ ਦਵਾਈ ਬਣਾ ਕੇ ਭੇਜ ਦਿੰਦੇ ਹਾਂ ਪੁੱਤ। ਜਿਹੜੀਆਂ ਭਸਮਾਂ ਨੇ ਉਹ ਲਿਖ ਕੇ ਦਿੰਦੇ ਹਾਂ, ਅਗਲਾ ਲੈ ਕੇ ਆਉਂਦਾ, ਅਸੀਂ ਅੱਗ ਤੇ ਮਾਰ ਕੇ ਬਣਾ ਕੇ ਦੇ ਦਿੰਦੇ ਹਾਂ।
ਜੀ।
ਹਾਂਜੀ।
ਜੀ। ਤਾਂ ਅਗਰ ਗੱਲ ਕੀਤੀ ਜਾਵੇ, ਸੰਗਤ ਨੇ ਤੁਹਾਨੂੰ ਮਿਲਣਾ ਹੋਵੇ ਤਾਂ ਤੁਹਾਡਾ ਐਡਰੈਸ ਕੀ ਹੈ, ਕਿੱਥੇ ਤੁਸੀਂ ਬਹਿੰਦੇ ਹੋ, ਕੀ ਫੋਨ ਨੰਬਰ ਹੈ, ਸਮਾਂ ਕੀ ਹੈ, ਕਿਹੜੇ ਕਿਹੜੇ ਦਿਨ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਸੰਗਤ ਤੁਹਾਨੂੰ ਮਿਲ ਸਕਦੀ ਹੈ?
ਸਾਡਾ ਮਿਲਣ ਦਾ ਸਮਾਂ ਬੇਟਾ ਦਿਓਲ ਮੈਰਿਜ ਪੈਲਸ, ਪਿੰਡ ਕੱਟੂ ਵਾਲੀਆਂ। ਸਾਡਾ ਇੰਸਟਾਗ੍ਰਾਮ, YouTube, Facebook Deol ਨਸ਼ਾ ਮੁਕਤ ਸੇਵਾ ਦੇ ਉੱਤੇ ਐਡ ਹੈ। ਸਾਡਾ ਮੋਬਾਈਲ ਨੰਬਰ 90418 69655, 90568 81787, ਇਹ ਦੋਨੇ ਨੰਬਰ ਹੈ ਬੇਟਾ। ਜਦੋਂ ਮਰਜ਼ੀ ਪਹਿਲਾਂ ਫੋਨ ਕਰੋ, ਫੋਨ ਕਰਕੇ ਨੰਬਰ ਲਵਾ ਕੇ ਗੁਰੂ ਘਰ ਦਾ ਆਸ਼ੀਰਵਾਦ ਲੈ ਕੇ ਆਓ ਬੇਟਾ। ਆਪਦੇ ਪਰਿਵਾਰ 'ਚ ਖੁਸ਼ੀਆਂ ਦਾ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਪੰਜਾਬ ਤੋਂ ਬਾਹਰ ਹੋਰ ਸਟੇਟਾਂ ਨੇ, ਜਿਵੇਂ ਹਰਿਆਣਾ ਹੋ ਗਿਆ, ਯੂਪੀ, ਰਾਜਸਥਾਨ, ਉੱਥੇ ਵੀ ਬੜਾ ਨਸ਼ਾ ਫੈਲਿਆ ਹੋਇਆ ਹੈ, ਉੱਥੋਂ ਵੀ ਸੰਗਤ ਆਉਂਦੀ ਹੋਣੀ?
ਬੇਟਾ ਜਿਵੇਂ ਗੁੜਗਾਉਂ ਹੋ ਗਿਆ, ਗੁੜਗਾਉਂ ਹੋ ਗਿਆ, ਉੱਤਰਾਖੰਡ ਹੋ ਗਿਆ, ਯੂਪੀ, ਬਿਹਾਰ, ਉੜੀਸਾ, ਹਿਮਾਚਲ ਪ੍ਰਦੇਸ਼, ਮੱਧ ਪ੍ਰਦੇਸ਼, ਗੰਗਾ ਨਗਰ, ਜਿੰਨੇ ਆਲੇ ਦੁਆਲੇ ਸੂਬੇ ਨੇ ਸਾਰੇ ਦਵਾਈ ਲੈ ਕੇ ਜਾਂਦੇ ਨੇ। ਜਿਹੜੇ ਪਰਿਵਾਰਾਂ ਤੋਂ ਨਹੀਂ ਆਇਆ ਜਾਂਦਾ, ਉਹ ਬੇਟਾ ਘਰ ਬੈਠੇ ਮੰਗਵਾ ਲੈਂਦੇ ਨੇ। ਕੋਈ ਸਮੱਸਿਆ ਨਹੀਂ, ਕੋਈ ਗਰੀਬ ਨਾ ਸਮਝੋ, ਕੋਈ ਅਮੀਰ ਨਾ ਸਮਝੋ। ਜਿਹੜੇ ਬੰਦੇ ਦਾ ਸਾਡੇ ਕੋਲ ਮੈਸੇਜ ਆ ਗਿਆ, ਉਸ ਪਰਿਵਾਰ ਦੇ ਘਰੇ ਆਪਣੀ ਦਵਾਈ ਵਗ ਹੀ ਜਾਣੀ ਹੈ।
ਜੀ ਜੀ ਜੀ।
ਹਾਂਜੀ।
ਤਾਂ ਬਾਬਾ ਜੀ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਇੱਕ ਪੁੰਨ ਦਾ ਕੰਮ ਵੀ ਕੀਤਾ ਜਾਂਦਾ ਹੈ, ਬੇਜ਼ੁਬਾਨਾਂ ਦੀ ਸੇਵਾ ਕੀਤੀ ਜਾਂਦੀ ਹੈ ਅਤੇ ਨਾਲ ਹੀ ਉਸ ਕੋਹੜ ਤੋਂ ਸਾਡੇ ਲੋਕਾਂ ਨੂੰ ਬਚਾਇਆ ਜਾਂਦਾ ਹੈ ਜਿਸ ਕੋਹੜ ਨੇ ਅੱਜ ਸਾਡੀਆਂ ਨਸਲਾਂ ਨੇ ਜਿਹੜੀਆਂ ਉਹ ਖੋਖਲੀਆਂ ਕਰ ਦਿੱਤੀਆਂ ਨੇ, ਜਿਸ ਕੋਹੜ ਕਰਕੇ ਘਰਾਂ ਦੇ ਵਿੱਚ ਕਲੇਸ਼ ਪੈ ਰਹੇ ਨੇ, ਜਿਸ ਕਰਕੇ ਅੱਗੇ ਪਰਿਵਾਰ ਨੇ ਜਿਹੜੇ ਉਹ ਵੱਧ ਨਹੀਂ ਰਹੇ, ਅੱਗੇ ਜ਼ਿੰਦਗੀ ਆ ਜਿਹੜੀ ਉਹ ਨਰਕ ਭਰੀ ਬਣ ਜਾਂਦੀ ਹੈ। ਲੇਕਿਨ ਕੁਝ ਐਸਾ ਇਹਨਾਂ ਵੱਲੋਂ ਕੀਤਾ ਜਾਂਦਾ ਹੈ ਕਿ ਉਹ ਨਸ਼ੇ ਦਾ ਕੋਹੜ ਆ ਜਿਹੜਾ ਉਹ ਜ਼ਿੰਦਗੀ ਦੇ ਵਿੱਚੋਂ ਕੁਝ ਦਿਨਾਂ ਦੇ ਵਿੱਚ ਹੀ ਦੂਰ ਹੋ ਜਾਂਦਾ ਏ ਅਤੇ ਫਿਰ ਜ਼ਿੰਦਗੀ ਦਾ ਅਸਲੀ ਸਵਾਦ ਆ ਜਿਹੜਾ ਉਹ ਆਉਣ ਲੱਗਦਾ ਏ। ਤਾਂ ਪਿੰਡ ਕੱਟੂ ਬਾਲੀਆਂ ਦੇ ਵਿੱਚ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਫੋਨ ਨੰਬਰ ਨੇ ਜਿਹੜੇ ਉਹ ਸਕਰੀਨ ਤੇ ਦਿੱਤੇ ਹੋਏ ਨੇ। ਕੋਈ ਵੀ ਪੈਸਾ ਹੈ ਜਿਹੜਾ ਉਹ ਦਵਾਈ ਦਾ ਨਹੀਂ ਲਿਆ ਜਾਂਦਾ, ਕੇਵਲ ਤੇ ਕੇਵਲ ਇੱਥੇ ਗਊਆਂ ਦੀ ਸੇਵਾ ਹੈ ਜਿਹੜੀ ਉਹ ਕਰਵਾਈ ਜਾਂਦੀ ਹੈ।